ਆਸਟ੍ਰੇਲੀਆ ਦੀ ਮਸ਼ਹੂਰ ਮਾਈਗ੍ਰੇਸ਼ਨ ਸੰਸਥਾ ਨੇ ਹੁਣ ਮਾਲੇਰਕੋਟਲਾ ਵਿੱਚ ਵੀ ਦਫ਼ਤਰ ਖੋਲ੍ਹ ਦਿੱਤਾ ਹੈ। ਹੋਪ ਐਜੂਕੇਸ਼ਨ ਐਂਡ ਮਾਈਗ੍ਰੇਸ਼ਨ ਦੇ ਮੁਹੰਮਦ ਨਦੀਮ ਨੇ ਦੱਸਿਆ ਕਿ ਅੱਜਕੱਲ੍ਹ ਬੱਚੇ ਬਾਹਰ ਜਾ ਰਹੇ ਹਨ, ਪਰ ਉਹਨਾਂ ਨੂੰ ਸਹੀ ਜਾਣਕਾਰੀ ਨਾ ਹੋਣ ਕਰਕੇ ਜਿੱਥੇ ਲੱਖਾਂ ਰੁਪਏ ਖਰਚ ਕਰਕੇ ਜਾਂਦੇ ਹਨ, ਉੱਥੇ ਹੀ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਬੱਚਿਆਂ ਨੂੰ ਬਹੁਤ ਘੱਟ ਪੈਸਿਆਂ ਵਿੱਚ ਇੰਗਲੈਂਡ, ਕੈਨੇਡਾ ਤੋਂ ਇਲਾਵਾ ਹੋਰ ਦੇਸ਼ਾਂ ਵਿੱਚ ਚੰਗੀ ਤਰ੍ਹਾਂ ਗਾਈਡ ਕਰਕੇ ਬੱਚਿਆਂ ਦੇ ਚੰਗੇ ਭਵਿੱਖ ਨੂੰ ਬਣਾਉਣ ਲਈ ਮਾਲੇਰਕੋਟਲਾ ਵਿੱਚ ਇਹ ਸੰਸਥਾ ਸ਼ੁਰੂ ਕੀਤੀ ਹੈ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਜਿਹੜਾ ਹੋਪ ਐਜੂਕੇਸ਼ਨ ਇਮੀਗ੍ਰੇਸ਼ਨ ਮਾਈਗ੍ਰੇਸ਼ਨ ਦਾ ਜਿਹੜਾ ਸੈਂਟਰ ਖੁੱਲ੍ਹ ਚੱਲਿਆ, ਇਸ ਦੀ ਮਹੱਤਤਾ ਬਾਰੇ ਕੀ ਕਹਿਣਾ?
ਅਹ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ ਕਿ ਸਾਡਾ ਇਹ ਫੋਰਥ ਬ੍ਰਾਂਚ ਹੈ ਇੰਡੀਆ ਦੇ ਵਿੱਚ, ਨਾਰਥ ਇੰਡੀਆ 'ਚ ਪਹਿਲੀ ਬ੍ਰਾਂਚ ਹੈ। ਤੇ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜੇ ਪੰਜਾਬ ਦੇ ਬੱਚੇ ਨੇ, ਮਲੇਰਕੋਟਲੇ ਦੇ ਬੱਚੇ ਨੇ, ਨਾਲ ਸਾਡੇ ਆਲੇ ਦੁਆਲੇ ਦੇ ਬੱਚੇ ਨੇ, ਉਹਨਾਂ ਨੂੰ ਜੈਨੂਅਨ ਐਡਵਾਈਸ ਦੇ ਕੇ, ਉਹਨਾਂ ਨੂੰ ਜੈਨੂਅਨ ਤਰੀਕੇ ਦੇ ਨਾਲ, ਜਿਨ੍ਹਾਂ ਦੇ ਡ੍ਰੀਮ ਐਸਪੀਰੇਸ਼ਨਸ ਬਾਹਰ ਸੈਟਲ ਹੋਣ ਦੇ ਨੇ, ਬਾਹਰ ਪੜ੍ਹਨ ਦੀਆਂ ਨੇ, ਉਹਨਾਂ ਲਈ ਅਸੀਂ ਇੱਥੇ ਹਾਜ਼ਰ ਹਾਂ। ਉਹਨਾਂ ਨੂੰ ਬਾਹਰ ਸੈਟਲ ਹੋਣ ਲਈ, ਐਜੂਕੇਸ਼ਨਸ ਦੇ ਲਈ, ਪੀਆਰਸ ਦੇ ਲਈ ਸਾਡੀ ਸਰਵਿਸਿਜ਼ ਹੰਡਰਡ ਪਰਸੈਂਟ ਸਾਡੇ ਦਰਵਾਜ਼ੇ ਖੁੱਲ੍ਹੇ ਨੇ। ਅਸੀਂ ਇਹ ਸਰਵਿਸ ਪਿਛਲੇ ਦਸ ਲਾਸਟ ਦਸ ਸਾਲਾਂ ਤੋਂ ਨਿਭਾ ਰਹੇ ਹਾਂ। ਤੇ ਉਸ ਤੋਂ ਇਲਾਵਾ ਸਾਡੇ ਜਸਦੀਪ ਸਾਹਿਬ ਬਹੁਤ ਹੀ ਐਕਸਪੀਰੀਅੰਸ ਹੈ, ਮੇਰੇ ਟੀਮ ਮੈਂਬਰ ਨੇ। ਤੁਸੀਂ ਇਨ- ਇਹਨਾਂ ਤੋਂ ਵੀ ਵਿਊਜ਼ ਲੈ ਸਕਦੇ ਹੋ।
ਜਸਵੀਰ ਸਾਹਿਬ, ਇਹ ਜਿਹੜੇ ਸੈਂਟਰ ਬਹੁਤ ਖੁੱਲ੍ਹੇ ਨੇ, ਤੁਸੀਂ ਅੱਜ ਨਵਾਂ ਸੈਂਟਰ ਖੋਲ੍ਹਿਆ, ਇਹਦਾ ਕੀ ਲਾਭ ਹੋ ਸਕਦਾ ਲੋਕਾਂ ਨੂੰ, ਇਹਦੇ ਕੀ ਬੈਨੀਫਿਟ ਹੋ
ਹਾਂਜੀ, ਜੋ ਅਸੀਂ ਮਹਿਸੂਸ ਕੀਤਾ ਨਾ ਵੀ ਜਿੰਨੇ ਬੱਚੇ, ਮੈਂ ਦਸ ਪੰਦਰਾਂ ਸਾਲ ਤੋਂ ਆਸਟ੍ਰੇਲੀਆ 'ਚ ਰਹਿ ਰਿਹਾ ਅਤੇ ਦਸ ਸਾਲ ਤੋਂ ਇਸ ਬਿਜ਼ਨਸ 'ਚ ਹਾਂ, ਉੱਥੇ ਅਸੀਂ ਤਕਰੀਬਨ ਤਿੰਨ ਕੁ ਹਜ਼ਾਰ ਬੱਚਿਆਂ ਨੂੰ ਪੱਕਾ ਕਰਾ ਚੁੱਕੇ ਹਾਂ। ਅਤੇ ਉੱਥੇ ਜੋ ਦੇਖਿਆ ਵੀ ਬੱਚਿਆਂ ਨੂੰ ਪ੍ਰੋਪਰ ਨੌਲੇਜ ਨਹੀਂ ਹੁੰਦੀ ਇੱਥੋਂ। ਕਈ ਇਸ ਤਰ੍ਹਾਂ ਦੇ ਕੇਸ ਹੁੰਦੇ ਆ ਜਿਨ੍ਹਾਂ ਦੀ ਇੱਥੋਂ ਡਾਇਰੈਕਟ ਪੀ ਆਰ ਹੋ ਸਕਦੀ ਹੈ, ਉਹ ਬੱਚੇ ਇੱਥੇ ਲੱਖਾਂ ਰੁਪਇਆ ਲਾ ਕੇ ਉੱਥੇ ਜਾਂਦੇ ਆ, ਉੱਥੇ ਜਾ ਕੇ ਬਾਅਦ 'ਚ ਪੀ ਆਰ ਦਾ ਪ੍ਰੋਸੈਸ ਕਰਦੇ ਆ, ਉਹ ਚਾਰ ਚਾਰ ਪੰਜ ਪੰਜ ਸਾਲ ਉਹ ਪਿੱਛੇ ਚਲੇ ਜਾਂਦੇ ਆ। ਉਹ ਸੋ ਯਾਨੀ ਕਿ ਇੱਕ ਤਾਂ ਸਾਡੀ ਇਹ ਸੀਗੀ ਵੀ ਬੱਚੇ ਜਿਹੜੇ ਇੱਥੋਂ ਹੀ ਪੀ ਆਰ ਲਈ ਐਲੀਜੀਬਲ ਆ, ਉਹਨਾਂ ਨੂੰ ਇੱਥੋਂ ਪੀ ਆਰ ਲਿਆ ਜਾਵੇ। ਦੂਜਾ ਪ੍ਰੋਪਰ ਕੋਰਸ ਸਿਲੈਕਸ਼ਨ। ਕਈ ਬੱਚੇ ਇਸ ਤਰ੍ਹਾਂ ਦੇ ਕੋਰਸਾਂ 'ਚ ਚਲੇ ਜਾਂਦੇ ਆ ਜਿਹੜੀ ਕਿ ਟੋਟਲੀ ਵੇਸਟੇਜ ਆਫ ਮਨੀ ਆ ਉਹਨਾਂ ਦੇ ਲਈ, ਕਿ ਪੈਸਾ ਲਾ ਕੇ ਇੱਥੋਂ ਪੰਦਰਾਂ ਸੋਲਾਂ ਲੱਖ ਭਰ ਕੇ ਜਾਂਦੇ ਆ ਫੀਸਾਂ ਦਾ, ਉੱਥੇ ਜਾ ਕੇ ਉਹ ਕੋਰਸ ਚੇਂਜ ਕਰਦੇ ਆ, ਉਹਨਾਂ ਨੂੰ ਲੱਗਦਾ ਵੀ ਆਹ ਕੋਰਸ ਦੇ ਵਿੱਚ ਮੇਰੀ ਪੀ ਆਰ ਨਹੀਂ, ਮੈਂ ਦੂਜਾ ਲਵਾਂ। ਯਾਨੀ ਕਿ ਇਸ ਤਰ੍ਹਾਂ ਦੀ ਨੌਲੇਜ ਇੱਥੇ ਬਹੁਤ ਕਮੀ ਮੈਂ ਮਹਿਸੂਸ ਕੀਤੀ ਹੈ। ਅਤੇ ਤੀਜਾ ਸੀਗਾ ਫਰੋਡ ਵਗੈਰਾ ਦੀ, ਜਿਹੜੇ ਉੱਥੇ ਬੱਚੇ ਕਾਫੀ ਜਾਂਦੇ, ਬੱਚੇ ਵੀ ਆ, ਟੂਰਿਸਟ ਵੀ ਆ, ਏਜਡ ਬੰਦੇ ਵੀ ਆ, ਜਿਹੜੇ ਟੂਰਿਸਟ ਵੀਜ਼ਿਆਂ 'ਤੇ ਜਾਂਦੇ ਆ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਨਾਂ ਦੇ ਕਿਹੜੇ ਕਾਗਜ਼ ਐਮਬੈਸੀ 'ਚ ਲੱਗੇ ਆ, ਕਿਸ ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ। ਸਾਰੇ ਫਰੋਡ ਡਾਕੂਮੈਂਟਸ 'ਤੇ ਜਾ ਰਹੇ ਆ ਉੱਥੇ, ਉਹਨਾਂ ਕੋਲ ਅੱਗੇ ਕੋਈ ਚੈਨਲ ਨਹੀਂ ਬਚਦਾ ਅੱਗੇ ਕੋਈ ਹੋਰ ਵੀਜ਼ੇ ਤੋਂ ਆਉਣ ਦਾ। ਸੋ ਯਾਨੀ ਕਿ ਅਸੀਂ ਇਹ ਚੀਜ਼ਾਂ ਤੋਂ ਬਚਾਉਣਾ ਚਾਹੁੰਦੇ ਹਾਂ ਲੋਕਾਂ ਨੂੰ ਜਿੰਨਾ ਕਰ ਜਾ ਸਕੇ।
ਸਰ, ਤੁਸੀਂ ਪਹਿਲਾਂ ਵੀ ਇਹ ਸੈਂਟਰ ਚਲਾ ਰਹੇ ਹੋ ਤੇ ਤੁਹਾਡਾ ਹੋਪ ਦਾ ਜਿਹੜਾ ਚੱਲ ਰਿਹਾ ਹੈ, ਇਹਦੇ ਬਾਰੇ ਕੀ ਕਹੋਗੇ?
ਜੀ।
ਕੀ ਲੋਕਾਂ ਨੂੰ ਜਿਹੜੇ ਐਜੂਕੇਸ਼ਨ ਕਰ ਰਹੇ ਨੇ ਬੱਚੇ, ਉਹਨਾਂ ਬਾਰੇ ਕੀ ਕਹੋਗੇ?
ਜੀ। ਦੇਖੋ ਸਰ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਜਿਵੇਂ ਹੁਣ ਇਹ ਆਸਟ੍ਰੇਲੀਅਨ ਕੰਪਨੀ ਹੈ, ਮੈਂ ਖੁਦ ਇਹ ਐਜੂਕੇਸ਼ਨ ਦੇ ਫੀਲਡ ਦੇ ਅੰਦਰ ਪਿਛਲੇ ਬਾਈ ਸਾਲ ਤੋਂ ਹਾਂ, ਅੱਲਾ ਦਾ ਸ਼ੁਕਰ ਹੈ।
ਔਰ ਸਾਰੇ ਲੋਕ ਜਾਣਦੇ ਨੇ, ਸਭ ਦਾ ਇੱਕ ਫੇਥ ਬਣਿਆ ਹੋਇਆ, ਸਭ ਦੀਆਂ ਦੁਆਵਾਂ ਨਾਲ ਇੱਥੇ ਪਹੁੰਚੇ ਹਾਂ। ਮੈਂ ਦੇਖਦਾ ਅੱਜ ਕੱਲ੍ਹ ਸਾਡੇ ਬੱਚੇ ਨਾ ਮਤਲਬ ਪੜ੍ਹਦੇ ਨੇ ਸਾਡੇ ਕੋਲ, ਮੈਡੀਕਲ ਪੜ੍ਹਦੇ ਨੇ, ਨਾਨ ਮੈਡੀਕਲ ਪੜ੍ਹਦੇ ਨੇ, ਹੋਰ ਕੋਰਸਿਸ ਕਰਦੇ ਨੇ, ਉਹਨਾਂ ਦਾ ਸ਼ੌਕ ਬਾਹਰ ਜਾਣ ਦਾ ਹੈ। ਸੋ ਇਹ ਮੇਰੇ ਦੋਸਤ ਹੈ, ਮੇਰੇ ਬਚਪਨ ਦੇ ਫਰੈਂਡਸ ਹੈ, ਤੋਂ ਆਪਸ 'ਚ ਗੱਲਬਾਤ ਹੋਈ। ਕੰਪਨੀ ਪੁਰਾਣੀ ਹੈ, ਮੇਰਾ ਮੈਂ ਵੀ ਇਸ ਕੰਮ ਦੇ ਵਿੱਚ ਪੁਰਾਣਾ ਹਾਂ, ਤੇ ਆਪਸ 'ਚ ਗੱਲਬਾਤ ਹੋਈ ਤੇ ਇਹੀ ਹੋਇਆ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ, ਜਿਹੜੇ ਬਾਹਰ ਜਾਣਾ ਹੀ ਚਾਹੁੰਦੇ ਨੇ, ਜਿਨ੍ਹਾਂ ਨੇ ਆਪਣਾ ਸ਼ੌਕ ਬਣਾ ਹੀ ਲਿਆ ਹੈ ਕਿ ਅਸੀਂ ਬਾਹਰ ਹੀ ਜਾਣਾ ਹੈ, ਤਾਂ ਉਹਨਾਂ ਨੂੰ ਥੋੜ੍ਹਾ ਅੱਛੇ ਤਰੀਕੇ ਨਾਲ ਐਜੂਕੇਸ਼ਨ ਦੇ ਫੀਲਡ ਦੇ ਅੰਦਰ ਅ, ਭੇਜਿਆ ਜਾਵੇ, ਘੱਟ ਖਰਚੇ ਦੇ ਉੱਪਰ ਕੋਰਸ ਅੱਛਾ ਚੂਜ਼ ਕਰਾਇਆ ਜਾਵੇ, ਅ, ਤਾਂ ਕਿ ਉਹਨਾਂ ਨੂੰ ਉੱਧਰ ਜਾ ਕੇ ਕੋਈ ਪ੍ਰੋਬਲਮ ਨਾ ਆਵੇ ਪੀ ਆਰ ਲੈਣ ਦੇ ਅੰਦਰ। ਤੇ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ। ਸੋ ਇਸੇ ਚੀਜ਼ਾਂ ਨੂੰ ਲੈ ਕੇ ਅਸੀਂ ਇੱਕ ਸ਼ੁਰੂਆਤ ਕੀਤੀ ਹੈ। ਬਾਕੀ ਇਨਸ਼ਾਅੱਲਾ ਆਪਣੇ ਵੱਲੋਂ ਜੋ ਵਾਅਦੇ ਕਰ ਰਹੇ ਹਾਂ, ਉਹਨਾਂ ਨੂੰ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
Thank hope migration ਦਾ ਜਿਹੜਾ ਐਜੂਕੇਸ਼ਨ ਸੈਂਟਰ ਚਾਲੂ ਹੋ ਰਿਹਾ ਹੈ, ਇਹ ਕਿਸ ਤਰ੍ਹਾਂ ਇਹਦਾ ਫਾਇਦਾ ਹੋ ਸਕਦਾ ਹੈ? ਕਿਉਂਕਿ ਤੁਹਾਡੇ ਬੱਚੇ ਵੀ ਬਾਹਰ ਗਏ ਹੋਏ ਨੇ, ਤੁਹਾਨੂੰ ਥੋੜ੍ਹਾ ਤਜਰਬਾ ਜ਼ਿਆਦਾ ਹੈਗਾ, ਤੇ ਇਹਦੇ ਕੀ ਬਾਹਰ ਦਿੱਕਤਾਂ ਆਉਂਦੀਆਂ ਨੇ, ਇਹਦਾ ਕੀ ਬੈਨੀਫਿਟ ਹੋਊਗਾ, ਜਿਹੜਾ ਪਹਿਲਾਂ ਜਾ ਉਹਦਾ ਕੀ ਨੁਕਸਾਨ?
ਹਾਂਜੀ, ਸਭ ਤੋਂ ਪਹਿਲਾਂ ਮੈਂ Hope Education and Migration Centre ਅੱਜ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਇਹਨਾਂ ਇੱਥੇ ਸ਼ੁਰੂ ਕੀਤਾ ਜੀ ਐਜੂਕੇਸ਼ਨ ਸੈਂਟਰ, ਤੇ ਨਾਲ ਹੀ ਮੈਂ ਅਰਦਾਸ ਕਰਦਾ ਮਾਲਕ ਅੱਗੇ ਵੀ ਇਹ ਚੜ੍ਹਦੀ ਕਲਾ ਵਿੱਚ ਜਾਣ। ਜਿੱਥੋਂ ਤੱਕ ਅਹ, ਤੁਸੀਂ ਗੱਲ ਪੁੱਛੀ ਹੈ ਵੀ ਪਹਿਲਾਂ ਵਿਦੇਸ਼ਾਂ ਦੇ ਅੰਦਰ ਬਹੁਤ ਬੱਚੇ, ਅਣਗਿਣਤ ਬੱਚੇ ਅੱਜ ਵਿਦੇਸ਼ਾਂ ਵਿੱਚ ਜਾ ਰਹੇ ਹਨ। ਚਲੋ ਬੱਚਿਆਂ ਦਾ ਰੁਝਾਨ ਹੈ, ਪਰ ਮੈਂ ਪਹਿਲਾਂ ਵੀ ਬੇਨਤੀ ਇਹੀ ਕੀਤੀ ਹੈ ਵੀ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਵਾਸਤੇ ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ, ਪਰ ਕਈ ਵਾਰ ਵਿਦੇਸ਼ਾਂ ਬਾਰੇ ਮਾਂ ਪਿਓ ਨੂੰ ਬਹੁਤਾ ਨੌਲੇਜ ਨਹੀਂ ਹੁੰਦੀ। ਦੇਖਾ ਦੇਖੀ ਬੱਚਿਆਂ ਦੇ ਕਹਿਣ ਤੇ ਮਾਂ ਪਿਓ ਉਹਨਾਂ ਦੀ ਮੰਗ ਪੂਰੀ ਕਰਦੇ ਹਨ। ਪਰ ਮੈਂ ਜ਼ਰੂਰ ਬੇਨਤੀ ਕਰਦਾ ਵੀ ਜਿਹੜੇ ਵੀ ਐਜੂਕੇਸ਼ਨ ਸੈਂਟਰ ਖੁੱਲ੍ਹ ਰਹੇ ਹਨ, ਆਈਲੈਟਸ ਸੈਂਟਰ ਖੁੱਲ੍ਹ ਰਹੇ ਹਨ, ਤੇ ਬੱਚਿਆਂ ਨੂੰ ਸਹੀ ਦਿਸ਼ਾ ਨਿਰਦੇਸ਼ ਦੇਣ ਦੀ ਲੋੜ ਹੈ, ਕਿਉਂਕਿ ਜਦੋਂ ਇੱਥੋਂ ਜਾ ਕੇ ਕਈ ਵਾਰ ਤੇ ਅਸੀਂ ਵੇਖਿਆ ਵੀ ਜਿਹੜੇ ਕਈ ਕਾਲਜ ਉੱਥੇ ਇੰਨੀ ਦੂਰ ਹਨ ਕਿ ਬੱਚਿਆਂ ਦੇ ਗ੍ਰਿਫਤ ਤੋਂ ਬਾਹਰ ਹਨ। ਉੱਥੇ ਨਾ ਤਾਂ ਬੱਚਿਆਂ ਨੂੰ ਨੇੜੇ ਤੇੜੇ ਕਿਤੇ ਜੋਬ ਦਾ ਪ੍ਰਬੰਧ ਹੈ, ਰਿਹਾਇਸ਼ ਦਾ ਕੋਈ ਪ੍ਰਬੰਧ ਨਹੀਂ। ਉੱਥੇ ਜਾ ਕੇ ਬੱਚਿਆਂ ਨੂੰ ਬੜੀ ਮੁਸ਼ਕਲ ਆਉਂਦੀ ਹੈ ਔਰ ਖਾਸ ਕਰਕੇ ਸਬਜੈਕਟਾਂ ਦਾ ਵੀ ਕਈ ਵਾਰ ਚੱਕਰ ਪੈ ਜਾਂਦਾ ਵੀ ਬੱਚਿਆਂ ਨੂੰ ਸਹੀ ਸਬਜੈਕਟ ਦੀ ਚੋਣ ਨਾ ਹੋਣ ਕਰਕੇ ਬੜੀ ਮੁਸ਼ਕਲ ਆਉਂਦੀ ਹੈ। ਜਦੋਂ ਫਿਰ ਉਹਨਾਂ ਨੂੰ ਸਬਜੈਕਟ ਬਦਲਣਾ ਪੈਂਦਾ, ਫਿਰ ਲੱਖਾਂ ਰੁਪਏ ਇੱਥੇ ਖਰਚ ਆਉਂਦੇ ਤੇ ਬੜੀ ਮੁਸ਼ਕਲ ਵਿੱਚ ਬੱਚੇ ਜਾਂਦੇ ਆ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਇਹੋ ਜਿਹੇ ਅੱਜ ਜਿਹੜੇ ਸੈਂਟਰ ਖੁੱਲ੍ਹ ਰਹੇ ਹਨ, ਅਸੀਂ ਮੁਬਾਰਕਬਾਦ ਦਿੰਦੇ ਹਾਂ, ਪਰ ਬੱਚਿਆਂ ਨੂੰ ਸਹੀ ਨਿਰਦੇਸ਼ ਦੇਣ ਵਾਸਤੇ ਇਹ ਸੈਂਟਰ ਹੋਣੇ ਚਾਹੀਦੇ ਆ, ਜਿਸ ਤਰ੍ਹਾਂ ਅੱਜ ਇਹ Hope Education and Migration Centre ਖੁੱਲ੍ਹਿਆ, ਤੇ ਤਾਂ ਕਿ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਜਾ ਕੇ ਮੁਸ਼ਕਲ ਨਾ ਆਵੇ, ਕਿਉਂਕਿ ਉੱਥੇ ਕੋਈ ਕਿਸੇ ਦੀ ਮਦਦ ਕਰਨ ਵਾਲਾ ਨਹੀਂ ਹੁੰਦਾ। ਇਸ ਕਰਕੇ ਪਿੱਛੋਂ ਮਾਂ ਪਿਓ ਦਾ ਜਿੱਦਾਂ ਕਹੀਏ ਵੀ ਬਹੁਤ ਵੱਡੀ ਮੁਸ਼ਕਲ ਆਉਂਦੀ ਹੈ, ਤੇ ਅਸੀਂ ਆਸ ਕਰਦੇ ਹਾਂ ਵੀ ਇਹ ਮੁਸ਼ਕਲ ਹੋਪ ਐਜੂਕੇਸ਼ਨ ਐਂਡ ਮਾਈਗ੍ਰੇਸ਼ਨ ਦੂਰ ਕਰੇਗਾ ਜੀ।